ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019800। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਿਆਨ ਸਿੰਘ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ ਜੀ ਆਪਣਾ।
94654 33210।
94654 33210।
33210।
ਪਹਿਲਾ ਨੰਬਰ ਜਿਹੜੇ ਆਪਾਂ ਵੈੜ ਦੇਖੀ ਨੇ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਵੀਰੇ।
ਦੂਜਾ ਸੂਆ, ਹਲਕਾ ਜਿਹਾ ਕ੍ਰਾਸ ਆ ਗਿਆ ਨਾ।
ਹਾਂਜੀ।
ਮਾੜੇ ਮਾੜੇ ਸਿੰਗਾਂ ਦੇ ਫੋਟਾਂ ਜ਼ਰੂਰ ਹੈਗੀਆਂ।
ਫੋਟਾਂ ਹੈਗੀਆਂ ਮਾੜੇ ਜਿਹੇ।
ਪਲੂਣ ਦਾ ਦੁੱਧ ਆਪਾਂ ਨੂੰ ਕਿੰਨਾ ਕੁ ਦੱਸਿਆ ਗਿਆ ਇਹਦਾ?
ਇਹ ਆਪਾਂ ਆਪਦੇ ਘਰੇ ਚੋਈ ਆ ਬਾਈ।
ਠੀਕ ਹੈ।
21 ਲੀਟਰ ਇਹਨੇ ਪਲੂਣ ਨੇ ਦਿੱਤਾ ਆਪਣੇ ਕੋਲ।
ਕਹਿੰਦਾ ਆਪਾਂ 20 ਕਿਲੋ ਦੁੱਧ ਆਪਾਂ ਪਹਿਲੇ ਸੂਏ ਚ ਹੋਇਆ ਇਹਦਾ।
ਹਾਂਜੀ ਹਾਂਜੀ ਹਾਂਜੀ।
ਅੱਜ ਦਿਨ ਕਿਆ ਕੁ ਲੈਂਦੀ ਹੈ?
ਅੱਜ ਇਹ ਮੰਨ ਕੇ ਚੱਲੋ ਹਜੇ ਅੱਜ ਹੋ ਗਈ, ਅੱਜ 17 ਤਰੀਕ ਹੋ ਗਈ, ਇੱਕ ਹਫ਼ਤਾ ਤਾਂ ਬੜੇ ਆਰਾਮ ਨਾਲ ਹੀ ਲਈ।
ਠੀਕ ਹੈ। ਹਫਤਾ ਬਾਕੀ ਪਿਆ ਸੂਣ ਚ।
ਹਾਂਜੀ।
ਤੇ ਮੰਨ ਕੇ ਚੱਲੀਏ ਅੰਦਾਜ਼ਾ ਦੁੱਧ ਕਿੱਥੇ ਚੱਲ ਜੂ ਐਤਕੀ?
ਦੁੱਧ ਇਹ ਬਾਈ 21 24 25 ਤੇ ਚੱਲਣੀ ਚਾਹੀਦੀ।
ਰੇਟ ਕੀ ਰਹੂ ਇਹਦਾ?
ਮੁੱਲ ਇਹਦਾ ਆਪਾਂ 90,000।
ਮਾਨਤਨ ਹੋ ਜੂ?
ਹਾਂਜੀ।
ਤੋਰੀ ਬਾਹਰ ਨੂੰ। ਸੋ ਬਰੋ ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ ਤੇ ਲੇਵਾ ਵਗੈਰਾ ਦੇਖੋ। ਪਿੱਠ ਮਹਿ ਦੀ ਬਹੁਤ ਚੰਗੀ ਆ, ਮੱਝਾਂ ਨਾਲ ਦੀ ਆ ਬਿਲਕੁਲ। ਦੂਜਾ ਸੂਆ ਸੂੰਦੀ ਵੀ 20 ਕਿਲੋ ਦਾ ਪਾਰ ਦੁੱਧ ਬਾਈ ਦਾ ਪਹਿਲੇ ਸੂਏ ਚੋਇਆ ਹੋਇਆਗਾ। ਹੁਣ ਦੂਜੇ ਸੂਏ ਸੂਣ ਨੂੰ 5-4 ਦਿਨ ਬਾਕੀ ਆ। ਥੋੜਾ ਭਲਾ ਜ਼ਰੂਰ ਹੈਗੀ ਆ ਹਨਾ।
ਹਾਂ।
ਠੀਕ ਹੈ। ਸੋ ਦੇਖੋ ਮੂੰਹ ਮੱਥਾ, ਮਾੜੇ ਮਾੜੇ ਸਿੰਗਾਂ ਦੀਆਂ ਫੋਟੋਆਂ, ਹਲਕਾ ਜਿਹਾ ਕ੍ਰਾਸ ਹੁੰਦਾ ਵਿੱਚ ਇਹਦੇ, ਪਰ ਦੁੱਧ ਸਿੱਟਣਾ ਇਹਨੇ ਜਿਹੜਾ ਫੈਟ ਵਾਲੇ ਪਾਊਗੀ ਦੁੱਧ ਜਮਾ। ਫਿਰ ਰਾਜੀ ਪਲੀ ਪੁਲੀ ਫੁੱਲ ਆ ਤੇ ਸਾਈਜ਼ ਵਗੈਰਾ ਵੱਡੀ ਵੱਡੀ ਬਹੁਤ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ ਤੇ ਜਿੰਦ ਜਾਨ ਦੇ ਵਿੱਚ ਬੈਠ ਆ ਜਾਵਾਂ। ਦੂਜਾ ਸੂਆ ਸੂਣ ਨੂੰ 5-6 ਦਿਨ ਲੈਂਦੀ ਪਈ ਆ ਹਲੇ। ਸੋ ਹਵਾਨਾ ਵਗੈਰਾ ਆਪਾਂ ਨੇੜੇ ਤੋਂ ਫੇਰ ਦਿਖਾ ਦਿੰਦੇ ਆ ਤੇ ਨਾੜਾਂ ਨਾਲ ਦੇਖੋ ਜਮਾ ਗੁੰਦੀ ਪਈ ਆ ਜਮਾ। ਸੋ ਨਾੜਾਂ ਦੇਖ ਸਕਦੇ ਹੋ, ਮਿਲਕ ਵੇਨ ਵਗੈਰਾ ਬਹੁਤ ਚੰਗੀਆਂ, ਸਾਫ ਸੁਥਰੀਆਂ, ਫੁੱਲ ਸਾਈਜ਼ ਆ। ਤੇ ਅੱਗੇ 2 ਨੰਬਰ ਤੇ ਮੱਝ ਦੇਖੀਏ ਨੇ ਆਪਾਂ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਤੀਜਾ ਸੂਆ ਸੂੰਦੀ।
ਕਿੰਨੇ ਕੁ ਦਿਨ ਲੈ ਜੂਗੀ?
ਇਹਦੇ ਬਸ 5-7 ਦਿਨ ਇਹਦੇ ਬਾਕੀ।
5-7 ਦਿਨ ਬਾਕੀ। ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਇਹ 10-12 ਕਿਲੋ ਦਾ ਆਰਾਮ ਨਾਲ ਹੀ ਪਾ ਦੂ।
10 ਕਿਲੋ ਮੰਨ ਕੇ ਲੈ ਲੇ ਬੰਦਾ।
ਹਾਂ, 10 ਤਾਂ ਆਰਾਮ ਨਾਲ ਹੀ ਪਾ ਦੂ।
ਰੇਟ ਕੀ ਰਹੂ ਇਹਦਾ?
ਇਹਦਾ ਮੁੱਲ ਬਸ ਜਾਇਜ਼ ਹੀ ਕਰਾਂਗੇ ਆਪਾਂ, ਲੈਣ ਦੇਣੀ ਹੈ 73,000 ਰੁਪਏ।
ਛੋਟ ਛੱਪਾ ਤੋਰੀ ਬਾਰ।
ਕਰ ਦਿਆਂਗੇ ਬਾਈ।
ਸੋ 73,000 ਰੁਪਿਆ ਰੇਟ ਆ। ਤੀਜਾ ਸੂਆ ਮੈਂਹ ਸੂੰਦੀ ਆ, ਮੀਡੀਅਮ ਸਾਈਜ਼ ਦੇ ਵਿੱਚ ਆ ਗਈ ਤੇ ਲੇਵਾ ਵਗੈਰਾ ਦੇਖ ਸਕਦੇ, ਸੋਹਣਾ ਸਾਫ ਸੁਥਰਾ, ਮੁੱਠੀ ਵਾਲੇ ਥਣ ਆ ਵਧੀਆ ਦੇਖ ਸਕਦੇ ਹੋ। ਪਤਲੀ ਚਮੜੀ ਦੇ ਵਿੱਚ ਨਾਰਮਲ ਮੈਂਹ, ਜਿਹਨੂੰ ਦੇਸੀ ਮੈਂਹ ਕਹਿ ਦਿੰਦੇ ਆ, ਮੈਨੂੰ ਮੋਹਰਾ ਕਹੀ ਜਾਈਏ ਕੋਈ ਫਾਇਦਾ ਨਹੀਂ। ਗਰੇਟਡ ਜੀ ਮੈਂਹ ਹੈਗੀ ਦੇਸੀ, 10 ਕਿਲੋ ਦੁੱਧ ਦੇਣ ਵਾਲੀ ਮੈਂਹ, 73,000 ਰੁਪਏ ਕੀਮਤ ਆ। ਤੇ ਮੂੰਹ ਮੱਥਾ ਚੰਗਾ ਤੇ ਨਾੜਾ ਵਗੈਰਾ ਦੇਖ ਸਕਦੇ ਹੋ ਪੂਰਾ ਚੰਗਾ। ਸੋ ਥਣ ਵਗੈਰਾ ਨੇੜੇ ਤੋਂ ਦੇਖ ਸਕਦੇ ਹੋ, ਮੁੱਠੀ ਵਾਲਾ ਥਣ ਆ ਵਧੀਆ ਤੇ ਚਵਾਈ ਚੁਈ ਨਰਮ ਆ ਜਮਾ।
ਵੀਰੇ ਬਹੁਤ ਪੋਲੀ ਆ।
ਨੰਬਰ ਬੋਲੀ ਆਪਣਾ।
94654 33210।
ਸੋ ਦੋ ਨਗ ਬਕਾਊ ਆ, ਪਿੰਡ ਗਹਿਲਾਂ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ।